ਬਸ ਇੱਕ ਗੱਲ ਦਾ ਤੁਸੀਂ ਧਿਆਨ ਇਹ ਰੱਖਣਾ, ਜਦੋਂ ਵੀਡੀਓ ਬਣਾਉਣੀ ਆ ਤੁਹਾਡੀ ਮੈਮਰੀ ਫੋਨ ਦੀ ਭਰਨੀ ਨਹੀਂ ਚਾਹੀਦੀ।
ਹੂੰ ਹੂੰ ਅੱਛਾ, ਜਿਹੜੀ ਹੁਣ ਫੁੱਲ ਹੋ ਗਈ।
ਉਦੋਂ ਉਦੋਂ ਪਹਿਲਾਂ ਤੁਸੀਂ ਫੋਨ ਨੂੰ ਵਿਹਲਾ ਕਰ ਲੈਣਾ, ਫਿਰ ਵੀ ਭਾਈ ਜਿਹੜੀ ਗੱਲਬਾਤ ਹੋਣੀ ਉਹ ਇੱਕੋ ਟੇਕ 'ਚ ਹੋ ਜੇ,
ਹਾਂ, ਇੱਕੋ ਜਿਹੇ ਹੋ ਜੇ। ਸਹੀ
ਹਨਾ। ਆਪਦੀ ਆਵਾਜ਼ ਰਿਕਾਰਡ ਕਰਕੇ ਬੰਦਾ ਸੁਣੇ ਤੇ ਆਪਦੇ ਆਪ ਨੂੰ ਸੰਗ ਲੱਗਣ ਲੱਗ ਬਸ ਉਹੀ ਆ ਵੀ ਸੰਗਣਾ ਨਹੀਂ।
ਹਾਂ, ਸੰਗ ਲੱਗਦੀ ਵੀ ਕਈ ਦੇਖਣਗੇ ਹਨਾ, ਸੰਗਣਾ ਨਹੀਂ ਹੈਗਾ।
ਤੁਹਾਡੇ ਰਿਸ਼ਤੇਦਾਰ ਕੀ ਕਹਿੰਦੇ ਆ, ਤੁਹਾਡੇ ਮਿੱਤਰ ਬੇਲੀ ਕੀ ਕਹਿਣਗੇ, ਇਹ ਗੱਲ ਤੋਂ ਨਹੀਂ ਝੇਪ ਮੰਨਣੀ।
ਹਾਂ, ਦੂਸਰੇ
ਉਹਨਾਂ ਨੇ ਤਾਂ ਵੀਰੇ ਵੇਖ ਲਾ ਸਾਰਿਆਂ ਨੇ ਕਿਸੇ ਨਾ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਕਹਿੰਦੇ ਹੀ ਰਹਿਣਾ।
ਹੂੰ ਸਵਾਗਤ ਆ ਤੁਹਾਡਾ ਇਸ ਵੀਡੀਓ 'ਚ।
ਨਹੀਂ, ਉਹ ਤਾਂ ਐ ਨਾ ਕਈ।
ਅੱਜ ਆਪਾਂ ਸਵੇਰ ਦਾ ਟਾਈਮ, ਆਪਾਂ ਜਾ ਰਹੇ ਹਾਂ ਮੋਗੇ ਤੋਂ ghudda singh ਕੋਲੇ। ਘੁੱਦਾ ਪਿੰਡ ਹੈਗਾ ਤੇ ਘੁੱਦੇ ਬਾਈ ਨੂੰ ਮਿਲਣ ਚੱਲੇ ਆ। ghudda singh ਤੁਸੀਂ ਸਾਰੇ ਜਾਣਦੇ ਹੋ, youtuber ਹੈਗੇ ਆ, ਸਾਈਕਲਿੰਗ ਕਰਦੇ ਆ ਪੰਜਾਬ 'ਚ ਤੇ ਪੂਰੇ ਇੰਟਰਨੈਸ਼ਨਲ ਹਨਾ। ਵੀਰੇ ਨੇ ਹੁਣ ਟੂਰ ਲਾਇਆ ਅਫਰੀਕਾ ਦਾ, ਉਹਨਾਂ ਕੋਲ ਚੱਲੇ ਆ। ਇਹ ਰੋਡ ਹੈਗਾ, ਇੱਧਰੋਂ ਆਪਾਂ ਬਾਘੇ ਪੁਰਾਣੇ ਤੋਂ ਆ ਰਹੇ ਆ ਤੇ ਆਪਾਂ ਜਾਵਾਂਗੇ ਭਗਤੇ ਭਾਈ ਕੇ। ਆ ਟਰੱਕ ਇਹ ਨੂੰ ਲੰਘ ਜਾਂਦੀ ਹੈ। ਟਾਈਮ ਸਵੇਰ ਸਾਢੇ ਕੁ ਨੌ ਦਾ ਹੈਗਾ, ਦੇਖਦੇ ਕਿੰਨੇ ਟਾਈਮ 'ਚ ਪਹੁੰਚਦੇ ਆ। ਉਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਰਾ ਦੇਖਦੇ ਆ ਘਰੇ ਹੋਇਆ ਤਾਂ ਠੀਕ ਆ, ਤੁਸੀਂ ਆਓ ਮੇਰੇ ਨਾਲ ਨਾਲ, ਤੁਹਾਨੂੰ ਸਾਰਾ ਰੋਡ ਤੇ ਘੁੱਦਾ ਦਿਖਾਉਣੇ ਆ ਪਿੰਡ, ਤੇ ਬਾਈ ਨੂੰ ਮਿਲਦੇ ਆ ghudda singh ਨੂੰ। ਲਓ ਜੀ, ਚੱਲ ਪਏ ਆਪਾਂ ਭਗਤੇ ਵਾਲੇ ਰੋਡ ਤੇ। ਰੋਡ ਪਹਿਲਾਂ ਬਹੁਤ ਟੁੱਟਿਆ ਸੀ, ਹੁਣ ਵਧੀਆ ਹੋ ਗਿਆ। ਅੱਜ ਨਾ ਯਾਰ, ਕੱਲ ਵੀ ਬਹੁਤ ਗਰਮੀ ਸੀ। ਕੱਲ ਹੈਗੀ ਸੀ ਚਾਰ ਤਰੀਕ, ਚਾਰ ਅਗਸਤ ਦੋ ਹਜ਼ਾਰ ਪੱਚੀ, ਅੱਜ ਹੈਗਾ ਪੰਜ ਅਗਸਤ। ਚਾਰ ਨੂੰ ਤੇ ਪੰਜ ਨੂੰ ਬਹੁਤ ਗਰਮੀ ਸੀ ਹਨਾ, ਅੱਜ ਬਹੁਤ ਗਰਮੀ ਆ। ਦੇਖੋ ਮੌਸਮ ਠੰਡਾ ਹੋ ਗਿਆ ਤਾਂ ਸਾਉਣ ਦੇ ਮਹੀਨੇ ਐਂ ਹੀ ਹੁੰਦਾ, ਜਦੇ ਬਾਰਿਸ਼ ਨਹੀਂ ਹੁੰਦੀ ਗਰਮੀ ਹੋ ਜਾਂਦੀ ਆ। ਤੇ ਜਿਹੜੇ ਦੋਸਤ ਨਵੇਂ ਆ, ਸਾਰੇ ਚੈਨਲ ਨੂੰ ਸਬਸਕ੍ਰਾਈਬ ਮਾਰੋ ਯਾਰ, ਠੀਕ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ। ਸਬਸਕ੍ਰਾਈਬ ਕਰੋਗੇ ਤਾਂ ਥੋੜਾ ਜਿਹਾ ਐ ਹੁੰਦਾ, ਹੌਸਲਾ ਹੋ ਜਾਂਦਾ, ਕੁਝ ਹੋਰ ਵੀ ਵਧੀਆ ਦੇਖੀਏ ਹਨਾ, ਤੁਹਾਨੂੰ ਦਿਖਾਈਏ। ਆਪਾਂ ਪਹੁੰਚ ਗਏ ਭਗਤਾ ਭਾਈ ਕਾ ਇਹ ਬਾਜ਼ਾਰ। ਇੱਥੋਂ ਆਪਾਂ ਚੌਂਕ ਤੋਂ ਮੁੜ ਗਏ ਬਾਜਾ ਖਾਨਾ ਵਾਲਾ ਰੋਡ ਤੇ। ਇੱਥੇ ਨਾ ਇਸ ਪਿੰਡ 'ਚ ਸਾਰੇ ਉਹ ਬਣਦੇ ਆ ਲੋਹੇ ਦਾ ਸਮਾਨ, ਖੇਤੀ ਦਾ ਸਮਾਨ ਜਿਹੜਾ ਸੰਦ ਆ, ਉਸ ਕਰਕੇ ਮਸ਼ਹੂਰ ਆ ਭਗਤਾ ਭਾਈ ਕਾ। ਵੈਸੇ ਆਪਣੇ ਤਲਵੰਡੀ ਵੀ ਬਣਦੇ ਆ, ਪਰ ਇੱਥੇ ਮੇਨ ਹੈਗਾ। ਆਪਾਂ ਐਂਟਰ ਹੋ ਗਿਆ, ਦੇਖੋ ਝੀਲਾਂ, ਇਹ ਝੀਲਾਂ ਦਾ ਸ਼ਹਿਰ, ਇਹਨੂੰ ਬਠਿੰਡਾ ਕਿਹਾ ਜਾਂਦਾ ਹਨਾ। ਆਹ ਦੇਖੋ, ਆਹ ਝੀਲ ਆ ਵੱਡੀ ਤੇ ਉਹ ਸਾਹਮਣੇ ਥਰਮਲ ਪਲਾਂਟ ਆ ਗਏ, ਚਾਰੇ ਪਲਾਂਟ ਤੇ ਪਲਾਂਟਾਂ ਦੇ ਜਿਹੜਾ ਆਪਾਂ ਇੱਕ ਵਾਰ ਆਏ ਸੀ ਨਾ ਬਠਿੰਡੇ ਯਾਰ, ਤੇ ਉਦੋਂ ਆਪਾਂ ਪਲਾਂਟਾਂ ਦੇ ਥਰਮਲਾਂ ਦੇ ਕੋਲ ਬਿਲਕੁਲ ਗਏ ਸੀ।
ਝੀਲਾਂ ਵਾਲੇ ਚੌਂਕ ਦੇ ਕੋਲ ਆਪਾਂ ਚੱਲੇ ਆ। ਇੱਥੇ ਨਾ ਇੱਕ ਜਹਾਜ਼ ਦਾ ਮਾਡਲ ਲਾਇਆ, ਉਹ ਵੀ ਆਪਾਂ ਦੇਖਦੇ ਆ। ਆਜੋ ਨਾਲ ਨਾਲ ਆਜੋ। ਬਾਈ ਦੇ ਘਰੇ ਆਪਾਂ ਪਹੁੰਚ ਜਾਣਾ ਬਸ ਘੰਟੇ ਤੱਕ। ਆਪਾਂ ਆਰਾਮ ਨਾਲ ਜਾ ਰਹੇ ਯਾਰ, ਸਾਰਾ ਕੁਝ ਦੇਖਦੇ ਆਪਾਂ ਨੂੰ ਕੋਈ ਜਲਦੀ ਨਹੀਂ ਹੈਗੀ। ਆਹ ਦੇਖੋ ਥਰਮਲ, ਇੱਥੇ ਲਾਈਟ ਬਿਜਲੀ ਬਣਦੀ ਸੀ ਨਾ, ਹੁਣ ਤਾਂ ਬੰਦ ਆ ਇਹ, ਬਹੁਤ ਟਾਈਮ ਦੇ ਬੰਦ ਕੀਤੇ ਆ ਸਰਕਾਰਾਂ ਨੇ। ਇਹ ਪਹਿਲਾਂ ਇੱਥੇ ਝੀਲਾਂ ਦੇ ਪਾਣੀ ਨਾਲ ਇੱਥੇ ਲਾਈਟ ਬਣਾਈ ਜਾਂਦੀ ਸੀ। ਉਹ ਚੌਂਕ ਆ ਗਿਆ ਉਹ। ਦਰਖਤ ਸੋਹਣੇ ਆ ਇੱਥੇ, ਹਵਾ ਠੰਡੀ ਆ, ਤਾਂ ਹੀ ਇੰਨੀਆਂ ਦੁਕਾਨਾਂ ਇਹ ਦਰਖਤਾਂ ਦੀ ਛਾਂ ਦੇ ਥੱਲੇ ਖੜੇ ਆ ਵੇਚਣ ਵਾਲੇ, ਰੋਹ ਰੂ ਵੇਚਦੇ ਆ ਬ੍ਰੈਡ। ਉਹ ਆ ਗਏ ਆਪਾਂ ਚੌਂਕ ਦੇ। ਲੜਾਕੂ ਜਹਾਜ਼, ਲੜਾਕੂ ਜਹਾਜ਼ ਦਾ ਮਾਡਲ ਲੱਗਿਆ ਜੀ। ਆਹ ਦੇਖੋ ਜਹਾਜ਼, ਇਹ ਪਤਾ ਕਿਹੜਾ ਜਹਾਜ਼ ਆ? ਐਮ ਆਈ ਜੀ ਮਿਗ ਉਨੱਤੀ, ਮਿਗ ਉਨੱਤੀ ਜਹਾਜ਼ ਆ ਇਹ, ਕਿੰਨਾ ਵੱਡਾ ਯਾਰ। ਆਹ ਬਾਦਲਾਂ ਦੇ ਪਿੰਡ ਨੂੰ ਜਾ ਰਿਹਾ ਰਸਤਾ, ਘੁੱਦੇ ਦੇ ਪਿੰਡ ਨੂੰ। ਕਿੰਨਾ ਸੋਹਣਾ ਚੌਂਕ ਆ, ਬਲਦਾ ਕਰਿਆ ਕਿਸਾਨ। ਰੋਡ ਵੀ ਬਹੁਤ ਵਧੀਆ, ਜਦੋਂ ਆਪਾਂ ਬਠਿੰਡੇ ਤੋਂ ਮੁੜੇ ਆ ਨਾ ਤੇ ਵਧੀਆ ਰੋਡ ਆ, ਕੋਈ ਖੱਡਾ ਨਹੀਂ ਇਹਦੇ ਵਿੱਚ, ਕਿਉਂਕਿ ਇਹ ਬਾਦਲਾਂ ਦਾ ਗੜ੍ਹ ਸੀਗਾ ਇਹ ਬਠਿੰਡਾ, ਤੇ ਆ ਪਿੰਡ ਵੀ ਉਹਨਾਂ ਦਾ ਅੱਗੇ ਬਾਦਲ ਪਿੰਡ ਆਊਗਾ, ਲਿਖਿਆ ਸੀ ਬਾਦਲ, ਤੇ ਬਾਦਲ ਪਿੰਡ ਤੋਂ ਬਾਅਦ ਮੇਰੇ ਹਿਸਾਬ ਨਾਲ ਘੁੱਦੇ ਦਾ ਪਿੰਡ ਆਊ ਬਾਈ ਦਾ। ਪਹੁੰਚ ਜਾਂਗੇ ਆਪਾਂ, ਰਹਿ ਗਿਆ ਥੋੜਾ ਹੀ, ਬਸ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ। ਤੁਸੀਂ ਦੇਖੋ ਰੋਡ ਕਿੰਨਾ ਸੋਹਣਾ, ਇਹ ਡਬਲ ਰੋਡ ਆ, ਭਵਾਨੀਗੜ੍ਹ ਨੂੰ ਜਾਣ ਵਾਲਾ ਰਸਤਾ ਇਹ। ਬਾਕੀ ਹਰਿਆਲੀ ਵੀ ਬਹੁਤ ਆ, ਦਰਖਤ ਦੇਖੋ ਕਿੰਨੇ ਸੋਹਣੇ ਆ। ਇੱਥੇ ਰੁਕ ਗਏ ਆਪਾਂ ਰੋਡ ਦੇ ਉੱਤੇ, ਇਹ ਰੋਡ ਹੈਗਾ ਜਿੱਥੇ ਆਪਾਂ ਜਾ ਰਹੇ, ਤੇ ਇੱਥੇ ਨਾ ਬਹੁਤ ਕਿੱਲੇ ਆ, ਦੇਖੋ ਪਿੱਛੇ ਵੀ ਬੜੇ ਕਿੱਲੇ ਸੀਗੇ, ਨਰਮਾ ਲੱਗਿਆ। ਮੈਂ ਕਿਹਾ ਤੁਹਾਨੂੰ ਦਿਖਾਉਣਾ ਆਪਾਂ ਵੀ ਇਸ ਇਲਾਕੇ 'ਚ ਨਾ, ਬਠਿੰਡੇ ਦੇ ਇਲਾਕੇ 'ਚ ਜਿਹੜਾ ਝੋਨਾ ਘੱਟ ਲੱਗਦਾ। ਦੇਖੋ ਨਰਮਾ, ਨਰਮੇ ਦਾ ਖੇਤ ਆ, ਫਸਲ ਵੀ ਬਹੁਤ ਸੋਹਣੀ ਆ। ਤੇ ਇੱਧਰ ਖੇਤ ਆ ਕਾਹਦਾ, ਇਹ ਕਾਹਦੀ ਫਸਲ ਆ?
ਇਹ ਗਵਾਰਾ ਬੀਜਿਆ, ਹਾਂ, ਪੰਜ ਛੇ ਕਿੱਲੇ ਗਵਾਰਾ। ਗਵਾਰੇ ਦੀਆਂ ਫਲੀਆਂ ਤੁਹਾਨੂੰ ਦਿਖਾਉਣਾ, ਅਜੇ ਨਹੀਂ ਲੱਗੀਆਂ। ਇਹ ਗਵਾਰਾ ਹੈਗਾ, ਇਹ ਮਤਲਬ ਸਬਜ਼ੀ ਬਣਾਉਣ ਦੇ ਲਈ ਇਹਦੀਆਂ ਫਲੀਆਂ ਜਾਂ ਪਸ਼ੂਆਂ ਦੇ ਲਈ ਵੀ ਇਹ। ਤੇ ਆਹ ਨਰਮਾ, ਕਿਆ ਬਾਤ ਆ ਯਾਰ, ਕਿੰਨਾ ਸੋਹਣਾ ਹਨਾ। ਇਹਨਾਂ ਨੂੰ ਅਜੇ ਫੁੱਲ ਨਹੀਂ ਲੱਗੇ, ਅਜੇ ਟੀਂਡੇ ਫੁੱਲ ਬਾਅਦ ਚ ਬਣਨਗੇ। ਫਸਲ ਸੋਹਣੀ ਆ, ਉਹ ਗਾਂਹ ਤੱਕ ਕਿੱਲਿਆਂ ਦੇ ਕਿੱਲੇ, ਪਿੱਛੇ ਵੀ ਸਾਰਾ ਦੇਖੋ ਇਹ ਤੇ ਇੱਧਰ ਵੀ। ਇੱਥੇ ਝੋਨਾ ਘੱਟ ਆ ਸਾਰਾ। ਇੱਥੇ ਨਾ ਫਸਲਾਂ, ਆਹ ਤਾਂ ਪਿੰਡ ਆ ਗਿਆ, ਕੋਈ ਹੋਰ ਨਹੀਂ ਲੱਗਿਆ ਸੀਗਾ। ਇੱਥੇ ਫਸਲਾਂ, ਝੋਨੇ ਦੀ ਫਸਲ ਬਹੁਤ ਘੱਟ ਆ। ਜੇ ਕਿਸੇ ਨੇ ਝੋਨਾ ਲਾਇਆ ਨਾ, ਉਹ ਇੰਨਾ ਵਧੀਆ ਨਹੀਂ ਹੈਗਾ। ਹੁਣ ਇੱਧਰ ਵੀ ਸਾਰਾ ਨਰਮਾ ਸੀਗਾ ਤੇ ਅੱਗੇ ਵੀ ਕਪਾਹ, ਨਰਮੇ ਦੇ ਖੇਤ ਜਾਂ ਸਬਜ਼ੀਆਂ ਸੁਬਜ਼ੀਆਂ ਦੇਖਦੇ ਆਪਾਂ, ਨਿਗਾਹ ਮਰਾਉਣਾ। ਝੋਨਾ ਵੀ ਲਾਇਆ, ਝੋਨਾ ਉਹ ਗੱਲ ਨਹੀਂ ਹੈਗੀ। ਬਾਈ ਦਾ ਪਿੰਡ ਹੀ ਦੂਰ ਹੋ ਗਿਆ ਜਾਂ ਮੈਂ ਹੌਲੀ ਜਾ ਰਿਹਾ। ਲਓ ਜੀ, ਬਾਈ ਦੇ ਪਿੰਡ ਆ ਗਏ ਆਪਾਂ। ਦੇਖੋ ਲਿਖਿਆ ਘੁੱਦਾ ਜ਼ੀਰੋ ਕਿਲੋਮੀਟਰ ਤੇ ਕਾਲਜ ਹਾਣੀ ਗਿਆਰਾਂ ਤੇ ਬਾਦਲ ਤੇਰਾਂ ਕਿਲੋਮੀਟਰ, ਬਾਦਲ ਅੱਗੇ ਆ। ਤੇ ਬਾਈ ਦੇ ਪਿੰਡ ਆਪਾਂ ਆ ਗਏ ਘੁੱਦੇ। ਇਹ ਬਾਈ ਦਾ ਪਿੰਡ ਆ, ਦਿਖਾਉਂਦੇ ਤੁਹਾਨੂੰ। ਆ ਜਾ, ਆ ਜਾਓ, ਆ ਜਾਓ। ਇਹ ਅੱਡਾ ਆ ਗਿਆ। ਉਹ ਬਾਈ ਦੇ ਮਗਰ ਸਕੂਲ ਸੀਗਾ, ਇਹਨਾਂ ਦਾ ਸਰਕਾਰੀ ਸਕੂਲ। ਬਾਈ ਦਾ ਨਾਂ ਤਾਂ ਅੰਮ੍ਰਿਤਪਾਲ ਸਿੰਘ ਹਨਾ, ਅੰਮ੍ਰਿਤਪਾਲ ਸਿੰਘ ਤੇ ਪਰ ghudda singh ਉਹਨਾਂ ਨੇ ਨਾਂ ਰੱਖਿਆ ਉਹਦੇ ਪਿੰਡ ਦੇ। ਆ ਇੱਥੇ ਅੱਡਾ ਆ ਗਿਆ ਸਾਡਾ, ਸੋਹਣਾ ਅੱਡਾ ਵੀ ਹਨਾ, ਰੋਡ ਵੀ ਬਹੁਤ ਵਧੀਆ, ਤੁਸੀਂ ਦੇਖ ਹੀ ਲਿਆ ਹੈਗਾ। ਉਹ ਉੱਥੋਂ ਤੱਕ ਤੁਹਾਨੂੰ ਸਾਰਾ ਅੱਡਾ ਦਿਖਾਉਣਾ। ਇਹ ਆ ਘੁੱਦਾ, ਬਾਈ ਘੁੱਦੇ ਦਾ ਪਿੰਡ ਘੁੱਦਾ। ਮੌਸਮ ਵੀ ਬਹੁਤ ਗਰਮੀ ਆ ਅੱਜ ਯਾਰ। ਐ ਨਾ ਬਠਿੰਡੇ ਤੋਂ ਤਾਂ ਥੋੜੀ ਬਾਟ ਹੀ ਹੋਊਗਾ, ਪੰਦਰਾਂ ਕਿਲੋਮੀਟਰ ਹੋਊਗਾ ਹਨਾ, ਪੰਦਰਾਂ ਸੋਲਾਂ ਕਿਲੋਮੀਟਰ ਆ ਬਠਿੰਡੇ ਤੋਂ ਤੇ, ਪਰ ਮੋਗੇ ਤੋਂ ਸਾਨੂੰ ਬਹੁਤ ਪਿਆ ਦੂਰ ਪਿਆ। ਆਹ ਦੇਖੋ, ਇਹ ਸਾਰਾ ਅੱਡਾ ਹੀ ਆ ਯਾਰ। ਵਧੀਆ ਪਿੰਡ ਆ, ਵੱਡਾ ਪਿੰਡ ਆ। ਇੱਥੇ ਖੜਨ ਦਾ ਬੱਸ ਸਟੈਂਡ ਆ, ਉਹ ਦਿਖਿਆ ਬੱਸ ਸਟੈਂਡ ਘੁੱਦਾ ਹਨਾ। ਆਹ ਪੇਂਟਿੰਗ ਕਿੰਨੀ ਘੈਂਟ ਕਰੀ ਆ ਇੱਥੇ। ਆ ਬਾਈ ਦਾ ਅੱਡਾ, ਬਾਈ ਦੇ ਪਿੰਡ ਦਾ, ਕਿੰਨਾ ਸੋਹਣਾ ਪਿੰਡ ਆ, ਵਧੀਆ।
ਆਪਾਂ ਨਹੀਂ ਸੋਚਿਆ ਸੀ ਵੀ ਇੰਨਾ ਵੱਡਾ ਪਿੰਡ ਹੋਊਗਾ ਯਾਰ। ਇੱਧਰ ਆ ਕੀ ਕੇਂਦਰੀ ਯੂਨੀਵਰਸਿਟੀ ਹਨਾ, ਪਿੰਡ ਦੇ ਵਿੱਚ ਯੂਨੀਵਰਸਿਟੀ ਕਿੱਡੀ ਵੱਡੀ ਆ, ਸਰਕਾਰੀ ਯੂਨੀਵਰਸਿਟੀ ਆ। ਰੋਡ ਇਹ ਜਿਹੜਾ ਹੈਗਾ ਹਾਈਵੇ, ਇਹ ਕਿੱਥੇ ਜਾਂਦਾ? ਮਲੋਟ, ਮਲੋਟ ਜਾਂਦਾ, ਬਾਦਲ ਤੇ ਭਵਾਨੀਗੜ੍ਹ, ਪਟਿਆਲਾ। ਚਲੋ ਇਹ ਤਾਂ ਪਿੰਡਾਂ ਤੇ ਅੱਗੇ ਭਵਾਨੀਗੜ੍ਹ ਤੇ ਪਟਿਆਲਾ। ਹੁਣ ਆਪਾਂ ਉਹ ਤੋਂ ਮੁੜ ਕੇ ਦੂਸਰੀ ਸਾਈਡ ਤੋਂ ਦਿਖਾਉਣਾ। ਇੱਧਰ ਵੀ ਪਿੰਡ ਦੇ ਆ ਯੂਨੀਵਰਸਿਟੀ ਆ, ਯੂਨੀਵਰਸਿਟੀ ਕਾਲਜ ਆ, ਪੰਜਾਬੀ ਯੂਨੀਵਰਸਿਟੀ ਕਾਲਜ ਕਾਲ ਇਹ ਯੂਨੀਵਰਸਿਟੀ ਆ ਬਾਈ ਦੇ ਪਿੰਡ ਦੀ। ਦੇਖ ਕੇ ਆਉਂਦੇ ਆਪਾਂ, ਤੁਹਾਨੂੰ ਦਿਖਾਉਣਾ। ਇੱਧਰ ਆ ਜਾਓ ਯਾਰ, ਪੂਰਾ ਡਿਵੈਲਪਡ ਪਿੰਡ ਆ ਬਾਈ ਦਾ ਘੁੱਦਾ। ਡਿਵੈਲਪਡ ਕਾਲਜ ਵੀ ਹੈਗਾ, ਮਗਰ ਕੇਂਦਰੀ ਯੂਨੀਵਰਸਿਟੀ ਵੀ ਆ, ਬੱਚੇ ਪੜ੍ਹ ਕੇ ਆ ਰਹੇ ਆ ਤੇ ਸਾਰਾ ਕੁਝ ਹੈਗਾ। ਦੇਖੋ ਡਬਲ ਰੋਡ ਹੈਗਾ। ਹੁਣ ਆਪਾਂ ਦੇਖਦੇ ਆ ਯੂਨੀਵ ਕਾਲਜ। ਇਹ ਸਾਰੇ ਬੱਚੇ ਪੜ੍ਹ ਕੇ ਆ ਰਹੇ, ਟਾਈਮ ਦੋ ਢਾਈ ਦਾ ਹੋ ਗਿਆ। ਇਹ ਕਾਲਜ ਦੇ ਵਿੱਚੋਂ ਆ ਦੇਖੋ, ਇਹ ਮੇਨ ਗੇਟ ਆ ਗਿਆ, ਲਿਖਿਆ ਨਾ ਪੰਜਾਬੀ ਯੂਨੀਵਰਸਿਟੀ ਕਾਲਜ ਘੁੱਦਾ ਬਠਿੰਡਾ। ਇਹ ਕਾਲਜ ਦਾ ਮੇਨ ਗੇਟ ਆ ਗਿਆ। ਤੇ ਇੱਥੋਂ ਦੂਜੀ ਸਾਈਡ ਪੂਰੀ ਯੂਨੀਵਰਸਿਟੀ ਦਾ ਹੈਗਾ ਏਰੀਆ, ਉਹ ਵੀ ਆਪਾਂ ਦੇਖਦੇ ਹਾਂ। ਇੱਧਰ ਇਹ ਸਾਰੀ ਮਤਲਬ ਏਰੀਏ 'ਚ ਦਰਖਤ ਹੀ ਦਰਖਤ ਲੱਗੇ। ਇੱਧਰ ਗਰਾਊਂਡਾਂ ਨਾ ਯੂਨੀਵਰਸਿਟੀ ਦੀਆਂ, ਅੱਗੇ ਤੱਕ ਦਰਖਤ ਹੀ ਆ ਸਾਰੇ। ਇਹਦੇ ਪਿੰਡਾਂ ਦੇਖੋ, civil hospital, civil hospital Ghudda Bathinda, ਕਿੰਨਾ ਸੋਹਣਾ ਅੱਗੇ ਉਹ ਸਿਹਤ ਕੇਂਦਰ ਆ। ਇੱਥੇ ਇਲਾਜ ਹੁੰਦਾ ਪਿੰਡ ਦੇ ਲੋਕਾਂ ਦਾ, ਸਾਰੀਆਂ ਸਹੂਲਤਾਂ ਹੈਗੀਆਂ ਪਿੰਡ 'ਚ। ਟਰਾਈ ਕਰਨੀ ਕੁਛ ਬੰਦਿਆਂ ਬੰਦਿਆਂ ਤੋਂ ਪਿੱਛੇ ਵੀ ਮੈਂ ਪੁੱਛਿਆ ਵੀ ਬਾਈ ਨੂੰ ਕੌਣ ਕੌਣ ਜਾਣਦਾ ਇੱਥੇ। ਹੁਣ ਜਵਾਕ ਆਉਂਦੇ, ਇਹਨਾਂ ਨੂੰ ਪੁੱਛਦਾ। ਪਿੱਛੇ ਪੁੱਛਿਆ ਸੀਗਾ, ਉਦੋਂ ਕੈਮਰਾ ਨਹੀਂ ਔਨ ਕੀਤਾ, ਉਹ ਜਾਣਦੇ ਸੀਗੇ। ਮੈਂ ਕਿਹਾ ਅੰਮ੍ਰਿਤਪਾਲ ਦੇ ਘਰੇ ਜਾਣਾ, ਸੋਚ ਕੇ ਕਹਿੰਦਾ ਹਾਂ ਬਾਈ। ਆ ਜਵਾਕ ਆਉਂਦੇ। ਬਾਊ ਗੱਲ ਸੁਣਿਓ ਇੱਕ ਮਿੰਟ ਯਾਰ, ਅੰਮ੍ਰਿਤਪਾਲ ਦੇ ਘਰੇ ਜਾਣਾ।
ਅੰਮ੍ਰਿਤਪਾਲ ਇਸ ਤੇ ਜਾਂਦੇ ਨੇ।
ਇੱਕ ਮਿੰਟ ਰੁਕ ਜਾ। ਘੁੱਦੇ ਦੇ ਘਰੇ ਜਾਣਾ।
ਹਾਂਜੀ।
ਘੁੱਦੇ ਬਾਈ ਦੇ ਘਰੇ ਜਾਣਾ।
ਗੋਪੀ ਕੇ?
ਹਾਂ।
ਸਿੱਧਾ ਜਾ ਕੇ ਇੱਧਰ ਮੋਟਰ ਉੱਤੇ ਲਿਖਿਆ ਪਿਆ ਹੋਊਗਾ।
ਹਾਂ। ਅੱਛਾ, ਠੀਕ ਆ, ਠੀਕ।
ਤੁਹਾਡੇ ਕੋਲ ਇੱਧਰ ਨੂੰ।
ਗੋਪੀ ਕਹਿੰਦੇ ਉਹਨੂੰ, ਬਾਈ ਨੂੰ ਗੋਪੀ ਕਹਿੰਦੇ। ਠੀਕ ਆ, ਇਹ ਵੀ ਜਾਣਦੇ ਸੀਗੇ। ਹੁਣ ਆਪਾਂ ਹੋਰ ਪੁੱਛਦੇ ਆਂ। ਇਹ ਤੁਹਾਨੂੰ ਤਜਰਬਾ ਹੀ ਦਿਖਾਉਣਾ ਇੱਕ।
ਤੇ ਇੱਥੇ ਇੱਥੇ ਚਲੋ ਇਹ ਤਾਂ ਪੜ੍ਹਨ ਵਾਲੇ ਬੱਚੇ, ਇਹਨਾਂ ਨੂੰ ਪਤਾ ਨਹੀਂ ਹੋਊਗਾ, ਇਹ ਤਾਂ ਪਾਸੇ ਆਉਂਦੇ ਹਨਾ। ਇੱਥੇ ਘਰ ਤਾਂ ਆਪਾਂ ਲੱਭ ਲਾਂਗੇ, ਘਰ ਦੀ ਨਹੀਂ ਗੱਲ ਹੈਗੀ। ਘਰ ਤਾਂ ਪਿੱਛੋਂ ਪੁੱਛਿਆ ਸੀਗਾ, ਉਹ ਕਹਿੰਦੇ ਪੰਪ ਤੋਂ ਮੁੜ ਜਿਓ, ਖੱਬੇ ਮੁੜ ਜਿਓ। ਪਰ ਆਪਾਂ ਨੇ ਟਰਾਈ ਬਾਈ ਅੰਮ੍ਰਿਤਪਾਲ ਦੇ ਘਰੇ ਆਣਾ, ਘੁੱਦੇ ਦੇ, ਪਤਾ ਨਹੀਂ ਘੁੱਦੇ ਦੇ ਘਰੇ ਆਣਾ ਵੀਰੇ, ਅੰਮ੍ਰਿਤਪਾਲ ਦੇ ਘਰੇ ਆਣਾ।
ਬਈ ਇੱਥੋਂ ਨਾ ਉਹ ਸਾਹਮਣੇ ਜਾਓਗੇ ਨਾ, ਇੱਧਰ ਮੋੜ ਆਊਗਾ। ਆ ਨਾ ਅੱਗੇ ਉਹ ਅੱਡ- ਅੱਡਾ ਆਊਗਾ, ਅੱਡੇ ਤੋਂ ਮੋੜ ਆਊਗਾ।
ਆਹ ਟਰੈਕਟਰ ਜਿੱਥੋਂ ਮੁੜਿਆ। ਅੱਛਾ, ਠੀਕ ਹੈ, ਠੀਕ ਹੈ,
ਮੋੜ ਤੋਂ ਸਿੱਧਾ ਜਾ ਕੇ ਛੱਪੜ ਆਊਗਾ, ਛੱਪੜ ਦੇ ਸਾਰਾ ਛੱਪੜ ਟੱਪ ਕੇ ਨਾਲ ਹੀ ਉਹਦਾ ਘਰ ਆ ਬਈ।
ਠੀਕ ਹੈ, ਹਾਂਜੀ, ਠੀਕ ਹੈ, ਧੰਨਵਾਦ ਵੀਰੇ। ਉਹ ਉੱਥੋਂ ਮੁੜਨਾ, ਠੀਕ ਹੈ। ਉਹ ਜਿਹੜੇ ਬੰਦੇ ਸੀ ਉਹ ਜਾਂ ਬਾਹਰ ਦੇ ਹੋਣਗੇ, ਉਹਨਾਂ ਨੂੰ ਨਹੀਂ ਪਤਾ ਹੈ। ਸੀਗਾ ਬਾਈ ਯਾਰ, ਬਾਈ ਅਸੀਂ ਅੰਮ੍ਰਿਤਪਾਲ ਦੇ ਘਰੇ ਆਣਾ, ਘੁੱਦੇ ਦੇ।
ਅੰਮ੍ਰਿਤਪਾਲ ਘੁੱਦਾ ਡਾਕਟਰ।
ਹਾਂ, ਡਾਕਟਰ।
ਉੱਥੋਂ ਨਾ ਸੜਕ ਪਾੜੂਗੀ ਹੈ।
ਕਿੱਥੋਂ ਜੀ?
ਉਹ ਅੱਗੇ ਉਹ ਬੋਰਡ ਨੀ ਲੱਗਾ ਪਿਆ ਮੋੜ ਸਾਹਮਣੇ ਲਾਲ ਬੱਤੀ ਨਾ, ਉਹ ਸੜਕ ਪਾੜੂ, ਸੜਕ ਜਾ ਕੇ ਨਾ ਅੱਗੇ ਛੱਪੜ ਆਊਗਾ, ਛੱਪੜ ਦੇ ਅਗਲਾ ਘਰ ਹੀ ਉਹਦਾ।
ਹਾਂ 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 ਹਾਂ, ਠੀਕ ਹੈ ਜੀ, ਠੀਕ ਹੈ। ਤੁਸੀਂ ਆਹੀ ਪਿੰਡ ਦੇ?
ਦੋ ਹਾਂਜੀ, ਮੇਰੇ ਡਾਕਟਰ ਦਾ ਘਰ ਪੁੱਛ ਲਓ।
ਠੀਕ ਹੈ ਜੀ। ਡਾਕਟਰ ਉਹਦੇ ਫਾਦਰ ਸਾਹਿਬ?
ਹਾਂ, ਉਹਦਾ ਉਹਦੇ ਉਹਦੇ ਫਾਦਰ ਸਾਹਿਬ ਦਾ ਨਾਮ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬੰਦ ਕਰ ਦਿਓ। ਦੇਖੋ ਕਿੰਨੀਆਂ ਸੋਹਣੀਆਂ ਲਿਖੀਆਂ। ਚੱਲਦਾ ਰਹੇ ਮੁਸਾਫਰ ਮੰਜ਼ਰ ਮੰਜ਼ਿਲ ਪਾ ਲੈਂਦੇ, ਰੁਕ ਜਾਵੇ ਤਾਂ ਆਪਣਾ ਆਪ ਗਵਾ ਲੈਂਦੇ। ਇਹ ਸਕੂਲ ਆ, ਸਕੂਲ ਤੇ ਲਿਖੀਆਂ ਲਾਈਨਾਂ ਕਿੰਨੀਆਂ ਸੋਹਣੀਆਂ। ਦੇਖੋ, ਪੜ੍ਹ ਲਓ ਤੁਸੀਂ ਸਾਰੀਆਂ।
ਵੀਰੇ ਕਿਤੇ ਵੀ ਜਾਣਾ, ਕਿਸੇ ਨਾਲ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਤਾਂ ਰਫ ਆਈਡੀਆ ਦਿਮਾਗ ਦੇ ਵਿੱਚ ਤੁਹਾਡੇ ਤਿਆਰ ਹੋਵੇ ਵੀ ਤੁਸੀਂ ਉਹਦੇ ਨਾਲ ਕੀ ਕੀ ਪੁੱਛਣਾ।
ਹਾਂ, ਲੋ ਐ ਪੁੱਛਣਾ। ਆਪਾਂ ਪਹੁੰਚ ਗਏ ਘੁੱਦੇ ਬਾਈ ਦੇ ਕੋਲ ਤੇ ਮਿਲ ਲਿਆ ਇਹਨਾਂ ਨੂੰ। ਤੁਸੀਂ ਵੀ ਮਿਲ ਲਓ ਬਾਈ, ਬਹੁਤ ਬਹੁਤ ਸਵਾਗਤ ਆ ਤੁਹਾਡਾ
ਬਹੁਤ ਬਹੁਤ ਧੰਨਵਾਦ ਵੀਰੇ। ਇਹ ਵੀਰ ਹੋਣੀ ਪਰਿਵਾਰ ਨਾਲ ਆਏ ਨੇ ਮੋਗੇ ਤੋਂ, ਤੇ ਤੁਹਾਡਾ ਧੰਨਵਾਦ ਬਾਈ ਤੁਸੀਂ ਪਹੁੰਚੇ ਹੋ।
ਵੀਰੇ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਮਿਲ ਗਏ। ਤੇ ਬਾਈ ਅੱਜ ਰੱਬੋਂ ਹੀ ਸਾਡੀ ਕਿਸਮਤ ਚੰਗੀ ਸੀਗੀ, ਘਰੇ ਹੀ ਸੀਗੇ, ਨਹੀਂ ਤਾਂ ਇੰਨਾ।
ਮੈਂ ਸਗੋਂ ਜਦੋਂ ਦਾ ਮੈਂ ਆਇਆ ਨਾ ਬਾਹਰੋਂ ਅਫਰੀਕਾ ਤੋਂ, ਮੈਂ ਮਤਲਬ ਵੀ ਚੌਥਾ ਪੰਜਵਾਂ ਦਿਨ ਆ ਵੀ ਮੈਂ ਘਰੇ ਟਿਕਿਆ।
ਹਾਂ ਹਾਂਜੀ
ਮੈਂ ਬਾਹਰ ਅੰਦਰ ਤੁਰਿਆ ਜ਼ਿਆਦਾ ਫਿਰਦਾ, ਕੁਛ ਤੋਂ ਕੁਛ ਮੇਰੇ ਆਪਦੇ ਕੰਮ ਧੰਦੇ ਜੇ ਕਰਨ ਵਾਲੇ ਨੇ, ਕੁਛ ਮਿੱਤਰਾਂ ਬੇਲੀਆਂ ਨੂੰ ਮਿਲਣ ਮਿਲਾਉਣ ਵਾਲਾ ਜਾਂ ਤਾਂ ਕਰਕੇ।
ਹਾਂ ਹਾਂਜੀ ਹਾਂਜੀ।
ਅੱਜ
ਆਂਟੀ ਜੀ ਅੱਗੇ ਦੱਸਦੇ ਸੀਗੇ, ਕਹਿੰਦੇ ਵੀ ਮਤਲਬ ਰੋਜ਼ ਐ ਬਿਜੀ ਹੁੰਦੇ, ਕੱਲ੍ਹ ਵੀ ਵਿਆਹ ਤੇ ਸੀਗੇ।
ਹਾਂ ਦੋ ਤਿੰਨ ਦਿਨ ਵਿਆਹ ਸੀ, ਉਹ ਵੀਰ ਭਰਾ ਜਿਹੜੇ ਦੇਖਦੇ ਰਹੇ ਜੁੜੇ ਆ, ਉਹ ਆ ਆ ਜਾਂਦੇ ਮੇਰੇ ਕੋਲ।
ਠੀਕ ਹੈ। ਹਾਂ, ਅੱਜ ਅਸੀਂ ਆ ਗਏ ਤੇ
ਤੇ ਵੀਰ ਹੋਣਾ ਨੇ YouTube channel ਬਣਾਇਆ, ਜਿਹੜੇ ਇਹਨਾਂ ਨੂੰ ਦੇਖਦੇ ਆ, ਮੇਰੇ ਵੱਲੋਂ ਬੇਨਤੀ ਆ ਕਿ ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ, ਫਾਲੋ ਕਰਿਓ। ਤੇ ਅਸੀਂ ਗੱਲਾਂ ਬਾਤਾਂ ਇਹ ਕਰਦੇ ਸੀ ਬੈਠੇ ਤੋਂ ਪਹਿਲਾਂ ਕਿ YouTube ਤੇ ਜਿਹੜੇ ਨਵੇਂ ਵੀਰ ਭਰਾ ਆਉਂਦੇ ਆ, ਉਹ ਕਿਵੇਂ YouTube ਨੂੰ ਚਲਾ ਸਕਦੇ ਆ, ਤੇ ਉਹਦੇ ਵਿੱਚ ਕੁਝ ਸਲਾਹਾਂ ਮਸ਼ਵਰੇ ਜਿੰਨਾ ਕੁ ਮੈਨੂੰ ਪਤਾ ਓਨੇ ਕੁ ਮੈਂ ਇਹਨਾਂ ਨੂੰ ਦਿੱਤੇ ਆ ਕਿ ਤੁਹਾਡੀ ਜਿਹੜੀ ਵੀਡੀਓ ਆ ਹਮੇਸ਼ਾ ਦਿਲਚਸਪ ਹੋਣੀ ਚਾਹੀਦੀ ਆ। ਦਿਲਚਸਪ ਵੀਡੀਓ ਹੋਊਗੀ ਤਾਂ ਤੁਹਾਨੂੰ ਲੋਕਾਂ ਨੇ ਆਪਣੇ ਆਪ ਲੱਭ ਕੇ ਦੇਖਣਾ। ਇੰਨਾ ਕੁ ਆਪਾਂ ਆਪਦੇ ਆਪ ਨੂੰ ਸਹੀ ਜੇ ਹੋਈਏ ਕੰਮ ਆਪਣਾ ਕਿ ਤੁਹਾਨੂੰ ਲੋਕ ਉਡੀਕਣ ਵੀ ਭਾਈ ਤੂੰ ਵੀਡੀਓ ਨਹੀਂ ਪਾਈ, ਅਸੀਂ ਤੇਰੀ ਵੀਡੀਓ ਨੂੰ ਉਡੀਕਦੇ ਹਾਂ।
ਠੀਕ ਹੈ ਜੀ, ਠੀਕ ਹੈ।
ਜੇ ਤੁਹਾਡੀ ਵੀਡੀਓ 'ਚ ਦਿਲਚਸਪੀ ਹੈਗੀ, ਜ਼ਾਹਰ ਜਿਹੀ ਗੱਲ ਆ, ਤਾਂ ਹੀ ਦੇਖਣਗੇ।
ਸਹੀ।
ਇੱਕ ਇਹ ਗੱਲ ਬੜੀ ਪੱਕੀ ਹੈ ਵੀਰੇ, ਤੁਸੀਂ ਕਿਸੇ ਨੂੰ ਕਹਿ ਦੋ ਵੀ ਯਾਰ ਤੂੰ ਘੁੱਦੇ ਦੀ ਵੀਡੀਓ ਦੇਖਿਆ ਕਰ, ਤੁਹਾਡੇ ਕਹਿਣ ਤੇ ਬੰਦਾ ਇੱਕ ਵਾਰੀ ਦੇਖੂਗਾ।
ਹੂੰ।
ਉਸ ਤੋਂ ਬਾਅਦ ਮੇਰੇ ਤੇ ਨਿਰਭਰ ਆ ਵੀ ਮੈਂ ਆਡੀਅੰਸ ਨੂੰ ਆਪਦੇ ਨਾਲ ਜੋੜ ਸਕਦਾ ਜਾਂ ਨਹੀਂ ਜੋੜ ਸਕਦਾ।
ਸਹੀ ਗੱਲ। ਉਹ ਬਾ ਹਾਂ, ਉਹ ਆਪਣੇ ਡਿਪੈਂਡ ਕਰਦਾ।
ਹਾਂ, ਇੱਕ ਉਹਦੇ ਨਾ ਮੈਂ ਕਿਸੇ ਇੰਟਰਵਿਊ ਸੁਣਿਆ ਸੀ,
ਹੂੰ ਹੂੰ।
ਦੇਬੀ ਮਖਸੂਸਪੁਰੀ ਸਾਹਿਬ ਨੇ ਕਿਹਾ ਜਸਵੰਤ ਸੰਦੀਲਾ ਨੂੰ ਕਿ ਮੇਰਾ ਯਾਰ ਗਾਣਾ ਦੇ ਮਾਣਕ ਨੂੰ, ਮੈਂ ਚਾਹਣਾ, ਦੇਬੀ ਮਖਸੂਸਪੁਰੀ ਸਾਹਿਬ ਕਹਿੰਦੇ ਮੈਂ ਚਾਹਣਾ ਵੀ ਮਾਣਕ ਮੇਰਾ ਗਾਣਾ ਗਾਵੇ।
ਅੱਛਾ। ਅੱਛਾ।
ਤੇ ਉਹਨਾਂ ਦੇ ਸੰਦੀਲਾ ਸਾਹਿਬ ਨੇ ਮਾ ਦੇਬੀ ਤੋਂ ਗਾਣਾ ਲੈ ਕੇ ਮਾਣਕ ਨੂੰ ਦਿੱਤਾ, ਮਾਣਕ ਸਾਹਿਬ ਨੇ ਗਾਣਾ ਗਾਇਆ।
ਅੱਛਾ ਜੀ।
ਫਿਰ ਸੰਦੀਲੇ ਨੇ ਇੱਕ ਗੱਲ ਕਹੀ ਦੇਬੀ ਨੂੰ ਕਿ ਦੇਖ, ਸਿਫਾਰਸ਼ ਇੱਕੋ ਵਾਰ ਲੱਗਦੀ, ਵਾਰੀ ਵਾਰੀ ਨਹੀਂ ਲੱਗਦੀ। ਉਸ ਤੋਂ ਬਾਅਦ ਜੇ ਤੇਰੇ ਗਾਣੇ ਸੋਹਣੇ ਹੋਏ ਤਾਂ ਆਪਣੇ ਆਪ ਚੱਲਣਗੇ।
ਹਾਂ। ਸਹੀ ਗੱਲ।
ਸੋ ਉਸੇ ਤਰ੍ਹਾਂ ਇਹ ਵਲੋਗਾਂ ਦਾ ਹਿਸਾਬ ਕਿਤਾਬ ਆ ਬਾਈ, ਤੁਹਾਡੇ ਨਾਲ ਲੋਕ ਤਾਂ ਹੀ ਜੁੜਨਗੇ ਜੇ ਤੁਸੀਂ ਇਹਨਾਂ ਨੂੰ ਵੱਖਰੇ ਤਰੀਕੇ ਨਾਲ ਕੋਈ ਚੀਜ਼ ਪੇਸ਼ ਕਰੋਗੇ।
ਠੀਕ ਹੈ। ਸਹੀ ਗੱਲ, ਸਹੀ ਗੱਲ।
YouTube ਤੇ ਵੀਰੇ ਹਰ ਰੋਜ਼ ਕਰੋੜਾਂ ਵੀਡੀਓ ਚੜ੍ਹਦੀਆਂ ਨੇ, ਠੀਕ ਆ, ਤੇ ਅਰਬਾਂ ਲੋਕ ਦੇਖਣ ਵਾਲੇ ਬੈਠੇ ਆ।
ਹਾਂ, ਸਹੀ ਗੱਲ, ਆਪਾਂ ਦੇਖਦੇ ਹੀ ਹਾਂ ਰੋਜ਼। ਠੀਕ ਹੈ।
ਲੋਕਾਂ ਨੇ ਕੁਛ ਨਾ ਕੁਛ ਦੇਖਣਾ ਹੀ ਦੇਖਣਾ। ਸਮਾਂ ਫੋਨ ਦਾ, ਹਰ ਇੱਕ ਦੇ ਹੱਥ 'ਚ ਫੋਨ ਆ, ਇੰਟਰਨੈਟ ਹਿਸਾਬ ਸਿਰ ਦੇ ਮਿਲ ਜਾਂਦੇ, ਸਸਤੇ ਮਿਲ ਜਾਂਦੇ ਆ, ਹਰੇਕ ਨੇ ਸਕਰੋਲ ਕਰਨਾ, ਠੀਕ ਆ।
ਸਹੀ ਗੱਲ ਹੈ। ਸਹੀ ਗੱਲ। ਸਹੀ ਗੱਲ।
ਤੇ ਜੇ ਤੁਸੀਂ ਆਪਾਂ ਉਹਨਾਂ ਨੂੰ ਆਪਦੇ ਨਾਲ ਜੋੜ ਲਾਂਗੇ ਤਾਂ ਚਾਰਜ ਗੱਲ ਆ ਵੀ ਆਪਾਂ ਨੂੰ ਦੇਖਣ ਲਈ ਆਉਣਗੇ ਆਉਣਗੇ। ਤਾਂ ਕਰਕੇ ਬਾਈ ਹੁਣੀ ਮੈਨੂੰ ਇਹਨਾਂ ਨੇ ਨਵਾਂ YouTube channel ਸ਼ੁਰੂ ਕੀਤਾ ਤੇ ਮੈਂ ਬੇਨਤੀ ਕਰਦਾ ਵੀਰਾਂ ਭਰਾਵਾਂ ਨੂੰ ਇਹਨਾਂ ਨੂੰ ਜ਼ਰੂਰ ਦੇਖਿਓ। ਤੇ ਤੁਸੀਂ ਤੇ ਤੁਸੀਂ ਵੀ ਸੰਗਣਾ ਵੀ ਨਹੀਂ।
ਵੀਰੇ ਦਾ। ਠੀਕ ਹੈ ਵੀਰੇ। ਨਾ ਨਾ, ਬਹੁਤ ਧੰਨਵਾਦ।
ਮੈਂ ਤੁਹਾਨੂੰ ਦੱਸਿਆ ਨਾ, ਆਪਦੀ ਆਵਾਜ਼ ਰਿਕਾਰਡ ਕਰਕੇ ਬੰਦਾ ਸੁਣੇ ਤੇ ਆਪਦੇ ਆਪ ਨੂੰ ਸੰਗ ਲੱਗਣ ਲੱਗ ਪੈਂਦੀ ਹੈ।
ਹਾਂ, ਸੰਗ ਲੱਗਦੀ ਆ। ਬਾਕੀ ਬਹੁਤ ਧੰਨਵਾਦ ਵੀਰੇ ਦਾ, ਇਹ ਮਿਲ ਗਏ। ਦੂਜਾ ਇਹਨਾਂ ਨੇ ਬਹੁਤ ਸਾਰੀਆਂ ਨੌਲੇਜ ਦੀਆਂ ਗੱਲਾਂ ਦੱਸ- ਦੱਸੀਆਂ ਆਪਣੇ ਚੈਨਲ ਦੇ ਲਈ, ਤੇ ਬਹੁਤ ਬਹੁਤ ਇਹਨਾਂ ਦਾ।
ਬਸ ਇਹ ਗੱਲਾਂ ਨੂੰ ਤੁਸੀਂ ਉਹ ਕਰਨਾ, ਲਾਗੂ ਕਰ ਲੈਣਾ ਤੁਸੀਂ।
ਠੀਕ ਹੈ ਜੀ। ਲਾਗੂ ਕਰਨਾ। ਠੀਕ ਹੈ।
ਬਾਕੀ ਇਹ ਹੁੰਦਾ ਵੀਰੇ ਵੀ ਤੁਹਾਡੀ ਦਿਲਚਸਪੀ ਕਾਹਦੇ 'ਚ ਆ।
ਓਕੇ।
ਤੁਸੀਂ ਟਰੈਵਲ vlog ਬਣਾਉਣਾ ਚਾਹੁੰਦੇ ਹੋ, ਤੁਸੀਂ ਕਈ ਬੀਬੀਆਂ ਬੜਾ ਸੋਹਣਾ ਖਾਣਾ ਦਾਣਾ ਬਣਾਉਂਦੀਆਂ ਨੇ ਤੇ ਆਪਦਾ ਕੁਕਿੰਗ vlog ਸ਼ੁਰੂ ਕਰ ਲੈਂਦੀਆਂ।
ਹਾਂ ਹਾਂ ਹਾਂ। ਠੀਕ ਹੈ।
ਜ਼ਾਹਰ ਜਿਹੀ ਗੱਲ ਆ ਵੀ ਜਦੋਂ ਬੰਦਾ ਘਰੋਂ ਬਾਹਰ ਜਾਂਦਾ, ਇਕੱਲਾ ਕਹਿਰਾ ਹੁੰਦਾ, ਤਾਂ ਉਹਨੇ ਇਹ ਦੇਖਣਾ ਵੀ ਭਿੰਡੀਆਂ ਸਬਜ਼ੀ ਕਿਵੇਂ ਬਣਦੀ ਹੈ।
ਹੂੰ।
ਉਹਨੇ ਜਦੋਂ YouTube ਤੇ ਜਾਣਾ ਵੀ ਭਿੰਡੀਆਂ ਦੀ ਸਬਜ਼ੀ ਤੇ ਕਿਵੇਂ ਬਣੂਗੀ, ਤੇ ਉਹ ਕਿਸੇ ਪੰਜਾਬੀ ਬੀਬੀ ਦੀ ਵੀਡੀਓ ਮੂਹਰੇ ਆ ਗਈ, ਉਹਨੇ ਖੋਲ੍ਹ ਕੇ ਦੇਖਣਾ ਤੇ ਆਪਦਾ ਸਬਜ਼ੀ ਭਾਜੀ ਉਹਨੇ ਬਣਾਉਣ ਲੱਗ ਪੈਣਾ।
ਠੀਕ ਹੈ। ਸਹੀ ਗੱਲ।
YouTube ਸਮੁੰਦਰ ਆ ਬਾਈ। ਮੈਂ ਵੀਡੀਓ ਨੂੰ ਬਣਾਉਣਾ, ਵੀਡੀਓ ਨੂੰ ਐਡਿਟ ਕਰਨਾ, YouTube studio ਨੂੰ ਚਲਾਉਣਾ, ਇਹ ਸਭ ਕੁਝ ਮੈਂ ਆਪੇ ਸਿੱਖਿਆ।
ਹੂੰ। ਠੀਕ ਹੈ। ਅੱਛਾ, ਇਹ ਤੁਹਾਡਾ ਕੋਈ ਗੁਰੂ ਨਹੀਂ ਹੈਗਾ?
ਸਭ ਕੁਛ, ਹਾਂ, ਸਭ ਕੁਝ ਮੈਂ ਆਪੇ ਸਿੱਖਿਆ ਤੇ ਆਪੇ ਉਹ ਤੋਂ ਬਾਅਦ YouTube ਤੇ ਵੀਰੇ ਬਾਹਲੀ ਗੱਲ ਕੀ ਆ, ਕੋਈ ਫਰੈਂਚ ਸਿੱਖ ਰਿਹਾ, ਕੋਈ ਅੰਗਰੇਜ਼ੀ ਬੋਲਣੀ ਸਿੱਖ ਰਿਹਾ, ਕੋਈ ਜਰਮਨ ਬੋਲਣੀ ਸਿੱਖ ਰਿਹਾ, ਕੋਈ ਉਹ ਤੋਂ ਮਿਊਜ਼ਿਕ ਬਣਾਉਣਾ ਸਿੱਖ ਰਿਹਾ ਹੈ, ਸਭ ਮਿਲ ਜਾਂਦਾ।
ਹੂੰ ਸਾਰਾ ਕੁਝ ਆਪਾਂ ਨੂੰ ਮਿਲ ਜਾਂਦਾ, ਕੋਈ ਵੀ ਕੰਟੈਂਟ।
ਤੁਹਾਡੀ ਕਿਸੇ ਵੀ ਤਰ੍ਹਾਂ ਦੀ ਯੂ- ਸਮੱਸਿਆ ਹੋਵੇ, ਤੁਸੀਂ YouTube ਤੇ ਟਿਊਟੋਰੀਅਲ ਹਰ ਤਰ੍ਹਾਂ ਦੇ ਪਏ ਨੇ ਬਾਈ, ਤੇ ਤੁਸੀਂ ਉਹ 'ਤੇ ਮੱਥਾ ਮਾਰੋਗੇ, ਚੀਜ਼ ਸਾਹਮਣੇ ਆ ਜਾਣੀ ਹੈ।
ਸਹੀ ਗੱਲ ਹੈ।
ਤੇ ਤੁਸੀਂ ਚਾਰ ਪੰਜ ਵੀਡੀਓ ਦੇਖੇ, ਤੁਹਾਡੀ ਗੱਲ ਖਾਨੇ ਪੈ ਜੂਗੀ ਆਹ ਚੀਜ਼ ਕਿੱਦਾਂ ਕਰਨੀ ਹੈ। ਸੋ ਮੈਂ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਕੁਝ ਵੀ ਸਿੱਖਣਾ ਸਿਖਾਉਣਾ ਹੋਵੇ, ਕਿਸੇ ਦੇ ਕਿਸੇ ਦੇ ਬੰਦੇ ਦੇ ਕੋਲੇ ਅਹ, ਕਿਸੇ ਨਾਲ ਮੱਥਾ ਮਾਰਨ ਦੀ ਲੋੜ ਨਹੀਂ ਤੁਹਾਨੂੰ।
ਠੀਕ ਹੈ ਜੀ। YouTube search.
YouTube ਤੇ ਉਹਨੂੰ ਚੀਜ਼ ਨੂੰ ਸਰਚ ਕਰੋ ਵੀ how to edit video in V N application, ਉਹਨੇ ਤੁਹਾਨੂੰ ਦੱਸ ਦੇਣਾ।
ਹੂੰ
ਟਿਊਟੋਰੀਅਲ ਦੇਖੋ ਦੋ ਤਿੰਨ, ਤੁਹਾਡੀ ਗੱਲ ਸਮਝ ਆ ਜਾਣੀ ਆ।
ਠੀਕ ਹੈ। ਠੀਕ,
ਤੇ ਅਹ, ਉਹਨੂੰ YouTube ਤੇ ਅਪਲੋਡ ਕਰਨਾ, ਚੜਾਉਣਾ।
ਓਕੇ ਜੀ। ਐਡੀਟਿੰਗ ਦੀ ਐਪਲੀਕੇਸ਼ਨ ਕਿਹੜੀ ਕਿਹਾ ਤੁਸੀਂ?
ਮੈਂ ਵੀਰੇ V N ਵਰਤਦਾ ਹੁੰਦਾ, V N application.
B N B N okay.
ਤੇ ਜਿਹੜੇ ਮੈਂ ਥੰਬਨੇਲ ਬਣਾਉਣਾ ਹੁੰਦਾ, ਉਹ ਇੱਕ ਐਪਲੀਕੇਸ਼ਨ ਆ Pics Art, P I P I
ਇੱਕ ਸੱਠ। ਇਹ ਇਹ ਯਾਰ ਪੇਡ ਆ ਵੀਰੇ?
ਆ ਪਿਕਸ ਆਰਟ ਵੀਰੇ ਫ੍ਰੀ ਵੀ ਹੁੰਦੀ ਆ ਤੇ ਕਦੇ ਕਦੇ ਪੇਡ ਜੀ ਵੀ ਕਰ ਦਿੰਦੇ ਆ ਲੱਛਣ ਜੇ ਇਹ, ਕਦੇ ਕਦੇ ਪੈਸੇ ਜਿਹੇ ਮੰਗ ਲੈਂਦੇ ਆ।
ਓਕੇ
ਮੈਂ ਨਹੀਂ ਕਦੇ ਪੈਸੇ ਭਰੇ ਸੀ, ਪਰ ਪਿੱਛੇ ਜਿਹੇ ਮੈਂ ਇੱਕ ਥਾਂ ਤੇ ਨਾ ਕੁਛ ਉਹਦੇ ਥੰਬਨੇਲ ਦੇ ਅਹ, ਨੂੰ ਸੋਹਣਾ ਬਣਾਉਣ ਲਈ ਕੁਝ ਫਿਲਟਰ ਜਿਹੇ ਲਾਉਣ ਲੱਗ ਲੱਗ ਜਾਂਦੇ ਨੇ, ਉਹਨਾਂ ਲਈ ਮੈਂ ਇੱਕ ਵਾਰੀ ਪੈਸੇ ਭਰੇ ਸੀਗੇ ਇਹਨੂੰ ਪਿਕਸ ਆਰਟ ਨੂੰ।
ਓਕੇ। ਵੈਸੇ ਪੱਕਾ ਨਹੀਂ, ਪੈਸੇ ਭਰਨ ਦੀ ਜ਼ਰੂਰਤ ਨਹੀਂ ਸਾਰੇ।
ਸਰ ਜਾਂਦਾ। ਕੁਛ ਚੀਜ਼ਾਂ ਦੇ ਲਈ ਤੁਹਾਨੂੰ ਪੈਸੇ ਭਰਨੇ ਪੈਂਦੇ ਨੇ, ਕੁਛ ਚੀਜ਼ਾਂ ਤੁਹਾਨੂੰ ਇਹਦੇ 'ਚ ਮੁਫਤ ਮਿਲ ਜਾਂਦੀਆਂ।
ਓਕੇ। ਈਜ਼ੀ ਆ, ਮਤਲਬ ਬਿਲਕੁਲ ਸਿੰਪਲ ਜਿਹਾ ਤਰੀਕਾ।
ਬੜੀ ਸੌਖੀ ਹੈ, ਬੜੀ ਸੌਖੀ ਹੈ। ਮੈਂ ਇੱਕ ਵਾਰੀ ਇੱਕ ਮਿੱਤਰ ਨੂੰ ਪੁੱਛਿਆ ਸੀਗਾ, ਉਹਨੇ ਮੈਨੂੰ ਦੱਸਿਆ ਸੀਗਾ ਵੀ ਤੂੰ ਇਹਨੂੰ ਟਿਊਟੋਰੀਅਲ ਦੇਖ ਲੈ।
ਹੂੰ
ਉਹੀ ਗੱਲ ਤੁਹਾਡੀ YouTube ਤੇ ਮੱਥਾ ਮਾਰ ਕੇ ਮੈਂ ਸਿੱਖ ਗਿਆ ਸੀ ਵੀ ਕਿੱਦਾਂ ਥੰਬਨੇਲ ਬਣਾ ਸਕਦੇ ਆ।
ਮਤਲਬ ਆਪੇ ਹੀ ਸਾਰਾ ਕੁਝ ਸਿੱਖਿਆ।
ਹਾਂ, ਆਪੇ। ਮੈਂ ਤੁਹਾਨੂੰ ਉਹੀ ਕਹਿ ਰਿਹਾ ਬਾਈ ਵੀ ਤੁਸੀਂ ਵੀ ਮਿਹਨਤ ਕਰੀ ਚੱਲੋ ਤੇ ਸਭ ਕੁਛ ਹਾਜ਼ਰ ਨਾਜ਼ਰ ਹੋਣਾ।
ਹੂੰ
ਜਿੱਦਾਂ ਹੁਣ ਆਪਾਂ ਵੀਡੀਓ ਬਣਾਈ ਜਾਂਦੇ ਹਾਂ, ਆਪਾਂ ਲਾਗੇ ਬੈਠੇ ਹਾਂ ਇਹਦੇ ਮੋਬਾਈਲ ਦੇ ਕੋਲ, ਬਹੁਤੀ ਦੂਰ ਨਹੀਂ।
ਹਾਂਜੀ, ਹਾਂ ਸਹੀ ਗੱਲ ਆ, ਨੇੜੇ।
ਜਦੋਂ ਜਦੋਂ ਇੱਕ ਇੰਟਰਵਿਊ ਵਾਲੀ ਗੱਲਬਾਤ ਜੀ ਹੁੰਦੀ ਆ, ਉਦੋਂ ਤੁਹਾਡਾ ਚਿਹਰਾ ਨੇੜੇ ਹੋਣਾ ਚਾਹੀਦਾ।
ਹੂੰ ਓਕੇ
ਜੇ ਤੁਸੀਂ ਵਲੌਗਿੰਗ ਕਰੀ ਜਾਂਦੇ ਹੋ ਬਾਹਰ, ਉਦੋਂ ਤੁਸੀਂ ਖੁੱਲ੍ਹਾ ਫਰੇਮ, ਉਦੋਂ ਜ਼ੀਰੋ ਪੁਆਇੰਟ ਫਾਈਵ ਨਹੀਂ ਹੁੰਦਾ, ਜ਼ੀਰੋ ਪੁਆਇੰਟ ਫਾਈਵ ਤੇ ਤੁਸੀਂ ਵੀਡੀਓ ਬਣਾਉਣੀ ਆ, ਉਹ ਫਰੇਮ ਬਹੁਤ ਖੁੱਲ੍ਹ ਜਾਣਾ,
ਓਕੇ। ਉਦੋਂ ਕੁਝ ਵੀ ਦਿਖਾ ਸਕਦੇ। ਜ਼ੀਰੋ ਫਾਈਵ ਤੇ। ਹਾਂ, ਪੂਰਾ ਮਤਲਬ ਵਾਈਡ।
ਵਾਈਡ। ਜਿਹੜੀ ਤੁਹਾਨੂੰ ਮੈਂ ਪਹਿਲਾਂ ਗੱਲ ਕਰਦਾ ਸੀ, ਤੁਹਾਡੀ ਜੇ ਗੱਲ ਉੱਥੋਂ ਗੱਲ ਸੋਹਣੀ ਨਹੀਂ ਵੀ ਹੈਗੀ ਤਾਂ ਦੇਖਣ ਵਾਲੇ ਦੀ ਦਿਲਚਸਪੀ ਉਹ ਫਰੇਮ ਦੇ ਵਿੱਚ ਬਣੀ ਰਹੇ।
ਹੂੰ ਹੂੰ ਠੀਕ ਹੈ
ਉਹਨੂੰ ਫਰੇਮ ਦੇ ਵਿੱਚ ਕੋਈ ਘਰ ਦਿਸੀ ਜਾਂਦਾ, ਰੁੱਖ ਦਿਸੀ ਜਾਂਦੇ, ਕੋਈ ਸਾਈਕਲ ਚਲਾਉਂਦਾ ਜਵਾਕ ਦਿਸੀ ਜਾਂਦਾ, ਉਹ ਵੇਖਣ ਵਾਲੇ ਨੂੰ ਵਧੀਆ ਲੱਗੇ ਉਹ ਚੀਜ਼।
ਠੀਕ ਹੈ ਠੀਕ ਹੈ। ਵਧੀਆ। ਤੇ ਜਦੋਂ ਇੰਟਰਵਿਊ ਕੋਈ, ਉਦੋਂ ਫਰੇਮ ਨੇੜੇ ਹੋਣਾ ਚਾਹੀਦਾ।
ਹਾਂ, ਉਦੋਂ ਥੋੜ੍ਹਾ ਜਿਹਾ ਜ- ਚਿਹਰਾ ਨੇੜੇ ਹੋਵੇ ਤਾਂ ਸੋਹਣੀ ਗੱਲਬਾਤ ਲੱਗਦੀ ਅਗਲੇ ਨੂੰ, ਸੁਣਨ ਦਾ ਸਵਾਦ ਆਉਂਦਾ।
ਵਧੀਆ,
ਬਸ ਜਿਹੜੀਆਂ ਇੰਟਰਵਿਊਜ਼ ਹੁੰਦੀਆਂ ਨੇ, ਦੇਖੀਆਂ ਨਹੀਂ ਜਾਂਦੀਆਂ, ਸੁਣੀਆਂ ਜਾਂਦੀਆਂ ਨੇ। ਟਰੱਕਾਂ ਵਾਲੇ ਬੇਲੀ ਜਾਂ ਪੋਡਕਾਸਟ ਕੁਛ ਵੀ ਆ, ਉਹਨੂੰ ਲਾ ਕੇ ਰੱਖ ਦਿੰਦੇ ਆ ਫੋਨ ਤੇ, ਕੰਨ ਰਸ ਹੁੰਦਾ ਰਹਿੰਦਾ, ਗੱਲ ਕੰਨ 'ਚ ਪੈਂਦੀ ਰਹਿੰਦੀ ਹੈ ਬਾਈ, ਇਹ ਗੱਲ ਆ।
ਸਹੀ ਗੱਲ, ਸਹੀ ਗੱਲ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਤਾਂ ਤਜਰਬਾ ਜਿਹੜਾ ਵੀਰੇ ਉਹ ਤੁਹਾਡਾ ਤੁਸੀਂ ਸਾਂਝਾ ਕਰਿਆ ਹਨਾ, ਕੋਈ ਹੋਰ ਸਪੈਸ਼ਲ ਜੀ ਗੱਲ?
ਹਾਂ,
ਜਿਹੜੀ ਸਾਡੇ ਲਈ ਹੋਵੇ, ਨਵਿਆਂ ਲਈ ਜਾਂ ਹੋਰ ਵੀ ਕਈ ਦੇਖਣਗੇ, ਹਨਾ?
ਬਸ ਉਹੀ ਆ ਵੀ ਸੰਗਣਾ ਨਹੀਂ।
ਸੰਗਣਾ ਨਹੀਂ ਹੈਗਾ।
ਤੁਹਾਡੇ ਰਿਸ਼ਤੇਦਾਰ ਕੀ ਕਹਿੰਦੇ ਆ, ਤੁਹਾਡੇ ਮਿੱਤਰ ਬੇਲੀ ਕੀ ਕਹਿਣਗੇ, ਇਹ ਗੱਲ ਤੋਂ ਨਹੀਂ ਝੇਪ ਮੰਨਣੀ।
ਹਾਂ।
ਉਹਨਾਂ ਨੇ ਤਾਂ ਵੀਰੇ ਵੇਖ ਲਾ ਸਾਰਿਆਂ ਨੇ ਕਿਸੇ ਨਾ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਕਹਿੰਦੇ ਹੀ ਰਹਿਣਾ।
ਦੂਸਰੇ ਹੂੰ ਨਹੀਂ, ਉਹ ਤਾਂ ਐ ਨਾ ਕਈ ਕਹਿੰਦੇ ਯਾਰ ਤੂੰ ਕੰਮ ਨਹੀਂ ਕਰਦਾ ਹੁਣ, ਤੂੰ ਤਾਂ ਐ ਵਿਹਲਾ ਤੁਰਿਆ ਫਿਰਦਾ, ਹਨਾ।
ਹੂੰ ਹੂੰ
ਹੁਣ ਵੀਰੇ ਤੁਸੀਂ ਟੂਰ ਦਾ ਪੁੱਛਣਾ ਸੀਗਾ ਵੀ ਸਾਡੇ ਲਈ ਕਿਹੜਾ ਸਟਾਰਟਿੰਗ ਤੋਂ ਵਧੀਆ ਰਹੂਗਾ, ਜਿਵੇਂ ਤੁਹਾਡੇ ਤਜਰਬੇ ਦੇ ਹਿਸਾਬ ਨਾਲ।
ਮੈਂ ਤੁਹਾਨੂੰ ਤੁਹਾਨੂੰ ਇਹੀ ਸਲਾਹ ਦਿੰਦਾ ਵੀਰੇ ਕਿ ਤੁਸੀਂ ਪਹਿਲਾਂ ਪੰਜਾਬ ਨੂੰ ਘੁੰਮੋ, ਫਿਰ ਇੰਡੀਆ ਦੀਆਂ ਥਾਵਾਂ ਘੁੰਮਿਓ, ਫਿਰ ਹੌਲੀ ਹੌਲੀ ਬਾਹਰ ਨੂੰ ਨਿਕਲਿਓ।
ਹੂੰ। ਠੀਕ ਹੈ।
ਇੱਕਦਮ ਵੱਡੀ ਛਾਲ ਮਾਰਨ ਦੀ ਲੋੜ ਨਹੀਂ।
ਹਾਂ।
ਤੁਹਾਡਾ ਤੁਸੀਂ ਸਾਊਥ ਇੰਡੀਆ ਵੱਲ ਘੁੰਮੋਗੇ ਤਾਂ ਥੋੜ੍ਹਾ ਡਰ ਨਿਕਲ ਜਾਂਦਾ ਬਾਹਰ ਘੁੰਮਣ ਫਿਰਨ ਦਾ, ਤੁਸੀਂ ਖੁੱਲ੍ਹ ਜਾਂਦੇ ਹੋ, ਲੋਕਾਂ ਨਾਲ ਵਿਚਰਨਾ ਸ਼ੁਰੂ ਹੋ ਜਾਂਦਾ।
ਠੀਕ ਹੈ। ਮਤਲਬ ਠੀਕ ਹੈ। ਠੀਕ ਹੈ।
ਬਾਹਰ ਜਾ ਕੇ ਆਪਾਂ ਗੱਲ ਕਿੱਦਾਂ ਕਰਨੀ ਹੈ ਬੇਗਾਨੇ ਬੰਦਿਆਂ ਨਾਲ, ਹੌਲੀ ਹੌਲੀ ਉਹ ਵੱਲ ਜਿਹਾ ਸਿੱਖ ਜਾਂਦਾ ਨਾ ਬੰਦਾ, ਮਾਨਸਿਕ ਤੌਰ 'ਤੇ ਤਿਆਰ ਹੋ ਜਾਂਦਾ ਵੀ ਮੈਂ ਦੇਸ਼ ਤੋਂ ਬਾਹਰ ਵੀ ਜਾ ਸਕਦਾ।
ਨਾਲ ਹਾਂ, ਸਹੀ ਗੱਲ। ਨਾਲੇ ਯਾਰ ਆਪਣੇ ਮਤਲਬ ਇੰਡੀਆ 'ਚ ਬਹੁਤ ਕੁਛ ਹੈ ਅਜੇ ਦੇਖਣ ਨੂੰ, ਬਹੁਤ ਵੱਡਾ ਦੇਸ਼ ਆਪਣਾ।
ਬਹੁਤ ਕੁਛ ਆ ਬਾਈ। ਉਹ ਉਹ ਥਾਵਾਂ ਦੇਖੋ ਤੁਸੀਂ, ਕੋਈ ਟਰੈਕਿੰਗ ਕਰ ਲਿਓ, ਕੁਛ ਪਹਾੜਾਂ ਪਹੂੜਾਂ ਚੜ੍ਹਿਓ ਅਤੇ ਬਸ ਇਹੋ ਜਿਹਾ ਕੁਛ ਕਰਦੇ ਰਹੋ ਬਾਈ।
ਠੀਕ ਹੈ। ਤੇ ਬਾਕੀ ਕਿਉਂਕਿ ਤੁਸੀਂ ਤਾਂ ਸਾਈਕਲਿੰਗ ਕਰਦੇ ਤੇ ਅਸੀਂ ਤਾਂ ਹੁਣ ਬਾਈਕ ਤੇ ਜਾਂ ਟ੍ਰੇਨ ਤੇ ਸਫ਼ਰ ਕਰਾਂਗੇ, ਕੋਈ ਚੱਕਰ ਤਾਂ ਨਹੀਂ?
ਜੀ ਤੁਸੀਂ ਕੋਈ ਸਮੱਸਿਆ ਨਹੀਂ ਵੀਰੇ, ਤੁਸੀਂ ਰੇਲ 'ਤੇ ਸਫ਼ਰ ਕਰੋ, ਰੇਲ ਦਾ ਸਫ਼ਰ ਸਸਤਾ ਰਹਿੰਦਾ ਅਤੇ ਬਾਕੀ ਪਬਲਿਕ ਟਰਾਂਸਪੋਰਟ ਅੱਗੇ ਬੱਸਾਂ ਅਤੇ ਫੜ ਫੁੜ ਕੇ ਤੁਸੀਂ ਉਹੋ ਜਿਹੀਆਂ ਥਾਵਾਂ 'ਤੇ ਜਾ ਸਕਦੇ ਹੋ ਬਾਈ।
ਓਕੇ। ਠੀਕ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਇੰਡੀਆ 'ਚ ਬਹੁਤ ਕੁਛ ਆ ਦੇਖਣ ਵਾਲਾ, ਤੁਸੀਂ ਹੌਲੀ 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 ਦੇਖੋ ਬਾਈ ਸਾਰਾ ਕੁਛ।
ਆਰਾਮ ਨਾਲ ਦੇਖੀਏ, ਸਹੀ ਹੈ।
ਬਸ ਇੱਕ ਗੱਲ ਦਾ ਤੁਸੀਂ ਧਿਆਨ ਇਹ ਰੱਖਣਾ, ਜਦੋਂ ਵੀਡੀਓ ਬਣਾਉਣੀ ਆ ਤੁਹਾਡੀ ਮੈਮਰੀ ਫੋਨ ਦੀ ਭਰਨੀ ਨਹੀਂ ਚਾਹੀਦੀ।
ਹੂੰ ਹੂੰ ਅੱਛਾ, ਜਿਹੜੀ ਹੁਣ ਫੁੱਲ ਹੋ ਗਈ।
ਉਦੋਂ ਉਦੋਂ ਪਹਿਲਾਂ ਤੁਸੀਂ ਫੋਨ ਨੂੰ ਵਿਹਲਾ ਕਰ ਲੈਣਾ, ਫਿਰ ਵੀ ਭਾਈ ਜਿਹੜੀ ਗੱਲਬਾਤ ਹੋਣੀ ਉਹ ਇੱਕੋ ਟੇਕ 'ਚ ਹੋ ਜੇ।
ਹਾਂ, ਇੱਕੋ ਜਿਹੇ ਹੋ ਜੇ, ਸਹੀ, ਕਿਉਂਕਿ ਮੈਮਰੀ ਭਰ ਗਈ ਸੀ ਨਾ, ਤਾਂ ਵੀਰਾ ਕਹਿੰਦਾ। ਤੇ ਨਾਲੇ ਇਹ ਆ ਨਾ ਧਿਆਨ ਜਿਹਾ ਭੜਕ ਜਾਂਦਾ, ਕਈ ਵਾਰ ਬੰਦਾ ਦੇਖਦਾ ਹੀ ਨਹੀਂ ਯਾਰ ਬਟਨ ਵੱਲ, ਹਨਾ?
ਹਾਂ, ਆਹੋ ਆਹੋ ਉਹ ਕਈ ਵਾਰੀ ਐਂ ਵੀ ਹੁੰਦਾ, ਉਹ ਆਪਾਂ ਬਟਨ ਔਨ ਨਹੀਂ ਕਰਦੇ, ਗੱਲਬਾਤ ਸ਼ੁਰੂ ਕਰ ਲਈਦੀ ਆ, ਐਂ ਵੀ ਹੋ ਜਾਂਦਾ ਕਦੇ ਹੋ ਜਾਂਦਾ, ਐਂ ਵੀ ਹੋ ਜਾਂਦਾ।
ਹਾਂ, ਬਹੁਤ ਵਾਰ ਹੋਇਆ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਆ। ਸਾਨੂੰ ਵੀ ਛੇ ਵੱਜ ਗਏ, ਹੁਣ ਚੱਲੀਏ।
Thank you ਬਾਈ ਜੀ, ਆਇਆਂ ਨੂੰ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਵੀਰੇ, ਓਕੇ ਜੀ। ਠੀਕ ਹੈ।